ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। 5 ਨੰਬਰ ਵਾਰਡ ਦੇ ਵਿੱਚ ਖੜੇ ਆ ਜੀ। ਹਨੀ ਡੱਬ ਭਾਜੀ ਸਾਡੇ ਨਾਲ ਨੇ MC, ਤੇ ਗਲੀ ਦਾ ਰੌਲਾ ਸੀ, ਕਿਸੇ ਬਾਈ ਹੁਣੀ ਫੋਨ ਕਰਦੇ ਸੀਗੇ, ਅੱਜ ਗਲੀ ਦਾ ਹੀ ਮਸਲਾ ਦੱਸਣ ਲੱਗੇ ਹਾਂ। ਹਨੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹਨੀ ਭਾਜੀ, ਇੱਥੋਂ ਕਾਲ ਆਈ ਸੀਗੀ ਸਾਨੂੰ 5 ਨੰਬਰ ਵਾਰਡ ਹੈਗਾ, ਕਹਿੰਦੇ ਗਲੀ ਨਹੀਂ ਬਣਦੀ ਪਈ ਜੀ। ਆਜੋ ਨਾਲ ਨਾਲ, ਕੋਈ ਗੱਲ ਇਹ ਗਲੀ, ਇਹ ਹਨੀ ਭਾਜੀ ਗਲੀ ਦੇ ਮੈਂ ਤੋਂ ਗੱਲਬਾਤ ਪਹਿਲਾਂ ਵੀ ਕੀਤੀ ਆਪਾਂ, ਇਹ ਕਹਿੰਦੇ ਤੁਸੀਂ ਤਿਆਰ ਕੀਤੀ ਹੈ ਜੀ ਗਲੀ, ਬਹੁਤ ਟਾਈਮ ਹੋ ਗਿਆ ਬਣੀ ਨਹੀਂ ਸੀ।
ਭਾਜੀ ਹਾਂਜੀ ਹਾਂਜੀ ਹਾਂਜੀ, ਆ ਜਾਓ ਭਾਜੀ। ਹਾਂਜੀ, ਕਾਫੀ ਦੇਰ ਤੋਂ ਇਹ ਬਣੀ ਨਹੀਂ ਸੀ ਗਲੀ, ਤੇ MLA ਸਾਹਿਬ ਦੇ ਸਹਿਯੋਗ ਦੇ ਨਾਲ ਨਾਲ ਜੀ, ਤੇ ਸਾਡੇ ਪ੍ਰਧਾਨ ਜੀ ਤੇ ਸਾਡੇ ਜਿਹੜੇ ਮੁਲਾਜ਼ਮ ਹੈ ਜੀ ਨਗਰ ਕੌਂਸਲ ਦੇ, ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਜੀ ਇਹ ਵਾਲੀ ਗਲੀ ਆਪਾਂ ਸ਼ੁਰੂ ਕਰ ਦਿੱਤੀ ਹੈ ਜੀ।
ਅੱਛਾ ਜੀ, ਅੱਛਾ, ਹਾਂਜੀ, ਹੂੰ, ਜੀ ਜੀ ਜੀ, ਅੱਛਾ ਜੀ, ਅੱਛਾ ਜੀ,
ਤੇ ਪਰਸੋਂ ਚੌਥ ਦਾ ਕੰਮ ਇਹ ਲਗਭਗ ਸ਼ੁਰੂ ਹੋਇਆ ਵਾ ਜੀ, ਤੇ ਜਿਹਦੇ ਕਰਕੇ ਥੋੜ੍ਹੀ ਦੇਰ ਲਈ ਨਾ ਜੀ ਨਾਲੇ ਦੇ ਵਿੱਚ ਮਿੱਟੀ ਪਾ ਕੇ ਉੱਥੋਂ ਰਸਤਾ ਬਣਾਇਆ ਹੈ ਵੀ ਟਰਾਲੀ ਮਿੱਟੀ ਲੈ ਕੇ ਆਵੇ ਤੇ ਇਸ ਗਲੀ ਦੇ ਵਿੱਚ ਮਿੱਟੀ ਪੈਣੀ, ਉਹਦੇ ਕਰਕੇ ਸ਼ਾਇਦ ਥੋੜ੍ਹੇ ਦਿਨਾਂ ਵਾਸਤੇ ਦਿੱਕਤ ਆ ਸਕਦੀ ਹੈ ਜੀ ਵਾਰਡ ਵਾਸੀਆਂ ਨੂੰ।
ਓਕੇ। ਅੱਛਾ, ਮਿੱਟੀ ਪੈਣੀ ਹੈ। ਅੱਛਾ ਅੱਛਾ ਜੀ, ਹਾਂਜੀ।
ਉਹਨਾਂ ਨੂੰ ਅਪੀਲ ਕਰਦਾ ਵੀ ਥੋੜ੍ਹਾ ਜਿਹਾ ਸੰਯਮ ਬਣਾ ਕੇ ਰੱਖਣ।
ਇਹ ਗਲੀ ਦਾ ਇਹੀ ਇਸ ਗਲੀ ਦਾ ਹੀ ਆ ਮਤਲਬ ਚੱਕਰ ਵੀ ਮਤਲਬ ਜਿਹੜੇ ਫੋਨ ਕਰਦੇ ਗਲੀ ਨਹੀਂ ਬਣਦੀ ਪਈ ਭਾਜੀ, ਮਿੱਟੀ ਮਤਲਬ ਪਾਣੀ ਕਰਕੇ।
ਨਹੀਂ, ਸ਼ਾਇਦ ਇਹਦੇ ਨਾਲ ਨਾਲ ਇੱਕ ਗਲੀ ਹੋਰ ਹੈ ਜੀ, ਤੇ ਉਹ ਹੈਗੀ ਜੀ ਪਾਲ MC ਜਿਹੜੀ ਆਪਣੇ MC ਸੀਗੇ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਜੀ।
ਇੱਕ ਗਲੀ ਹੋਰ ਆ, ਉਹ ਵੀ ਆਪਾਂ ਦੇਖ ਲੈਂਦੇ ਹਾਂ, ਕੋਈ ਨਹੀਂ। ਆਹ ਗਲੀ ਦਾ ਮਸਲਾ ਦੱਸਿਓ ਜੀ, ਇਹ ਮਤਲਬ ਕਿੱਦਾਂ ਆ, ਕੀ ਹਿਸਾਬ ਕਿਤਾਬ ਆ ਤੇ ਕਦੋਂ ਇਹ ਤਿਆਰ ਹੋਊਗੀ, ਕਿੰਨਾ ਟਾਈਮ ਲੱਗੂ ਜਾਂ ਕਿੱਦਾਂ?
ਹਾਂਜੀ, ਇਹ ਦੇਖੋ ਟਾਈਮ ਤਾਂ ਇਹਦਾ ਕਾਫੀ ਸੀਗਾ ਜੀ, ਪਰ ਇਹ ਸ਼ੁਰੂ ਹੋ ਗਿਆ ਜੀ ਇਹਨੂੰ।
ਹਾਂਜੀ, ਓਕੇ। ਅੱਛਾ, ਸ਼ੁਰੂ ਹੋ ਗਿਆ ਕੰਮ ਹੈ ਨਾ।
ਹਾਂਜੀ, ਸ਼ੁਰੂ ਹੋ ਗਿਆ ਜੀ ਕੰਮ।
ਕਿੰਨਾ ਕੁ ਟਾਈਮ ਹੋ ਗਿਆ ਸ਼ੁਰੂ ਹੋਏ ਨੂੰ ਭਾਜੀ ਇਹ?
ਇਹਨੂੰ ਲਗਭਗ ਜੀ 3 ਦਿਨ ਹੋ ਗਏ ਜੀ।
ਇਹਨੂੰ?
ਹਾਂਜੀ
ਇਹ ਅੱਛਾ, ਇਹ ਆਪਣੇ ਵੱਲੋਂ ਤੁਸੀਂ ਸਾਰਾ ਆਪਣੇ ਵੱਲੋਂ ਕਰਾਇਆ ਹੈ?
ਹਾਂਜੀ ਸਰ, ਆਪਣੇ ਵੱਲੋਂ ਜੀ, ਆਪਣੇ ਵੱਲੋਂ ਨਹੀਂ, ਮਤਲਬ ਜੀ ਸਰਕਾਰ ਦੇ ਸਹਿਯੋਗ ਦੇ ਨਾਲ ਹੈ ਜੀ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ? ਹਾਂਜੀ ਹਾਂਜੀ, ਸਰਕਾਰ ਦੇ ਮੈਡਮ ਸੰਤੋਸ਼ ਕਾਰੀ MLA ਸਾਡੇ ਸਤਿਕਾਰਯੋਗ।
ਤੇ ਕਹਿਣ ਦਾ ਮਤਲਬ ਜੀ ਵੀ ਇਹ ਕਿਰਾਇਆ ਹੁਣ ਇਸ ਟਰਮ ਦੇ ਵਿੱਚ ਹੀ ਹੈ ਜੀ।
ਅੱਛਾ ਜੀ, ਇਹ ਗਲੀ ਫਿਰ ਇਹ ਨਿਕਲਦੀ ਕਿੱਥੇ ਆ ਹਨੀ ਭਾਜੀ?
ਹਾਂਜੀ, ਤੇ ਇਹ ਗਲੀ ਆਪਣੀ ਬਾਬੇ ਜਵਾਹਰ ਵਾਲੀ ਗਲੀ ਹੈ ਜੀ, ਆਪਣੀ ਵਾਰਡ ਨੰਬਰ 5 ਸੈਣੀ ਮਹੱਲਾ ਜੀ।
ਅੱਛਾ, ਠੀਕ ਹੈ ਜੀ,
ਹਾਂਜੀ, ਨਿਊ 5 ਹੈ ਜੀ ਵਾਰਡ ਨੰਬਰ।
ਓਕੇ।
ਤੇ ਆਹ ਬੈਕ ਸਾਈਡ ਦਾ ਏਰੀਆ ਜੀ, ਇੱਥੇ ਤੇ ਆਪਾਂ ਕੰਧ ਕਰ ਦੇਣੀ ਹੈ ਸਾਹਮਣੇ ਜਿੱਥੇ ਆ ਮਿੱਟੀ ਗਿਰੀ ਹੋਈ ਜੀ।
ਅੱਛਾ, ਇਹ ਜਾਂਦੀ ਨਹੀਂ ਕਿਤੇ ਪਾਸੇ ਨੂੰ? ਇਹ ਜਾਂ
ਹਾਂਜੀ, ਇਹ ਜਾਂਦੀ ਨਹੀਂ ਜੀ, ਬਸ ਇੱਥੇ ਤੇ ਬੰਦ ਹੋ ਜਾਣੀ ਜੀ, ਇਹਦਾ ਰਸਤਾ ਉੱਧਰ ਹੈ। ਇੱਧਰ ਕਾਫੀ ਦੇਰ ਤੋਂ ਮੰਗ ਸੀਗੀ ਜੀ।
ਅੱਛਾ, ਮੰਗ ਸੀਗੀ। ਅੱਛਾ, ਆਹ ਮਿੱਟੀ ਦੀਆਂ ਟਰਾਲੀਆਂ ਵੀ ਪਈਆਂ ਹਨੀ ਭਾਜੀ।
ਹਾਂਜੀ, ਕਾਫੀ ਦੇਰ ਤੋਂ ਜੀ। ਹਾਂਜੀ, ਇਹ ਮਿੱਟੀ ਜਿਹੜੀ ਅੰਦਰ ਪੈਣੀ, ਇਹਦੀ ਭਰਤ ਪੈਣੀ ਹੈ ਜੀ।
ਓਕੇ।
ਹਾਂਜੀ, ਆਹ ਨਿਸ਼ਾਨ ਲੱਗੇ ਹੋਏ ਜੀ, ਆਹ ਨਿਸ਼ਾਨ ਦਿਖਾ ਦਿਓ ਪਾਈਪ ਦੇ ਉੱਪਰ, ਇਸ ਨਿਸ਼ਾਨ ਤੱਕ ਭਰਤ ਪੈਣਾ ਜੀ।
ਅੱਛਾ, ਨਿਸ਼ਾਨ ਲੱਗੇ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਨਿਸ਼ਾਨ ਤੇ।
ਇਸ ਸਾਈਡ ਆ ਜਾਣਾ ਜੀ ਕੰਧ, ਕੰਧ ਹੋ ਕੇ ਜੀ ਫਿਰ ਇਹ ਗਲੀ ਸਾਰੀ ਇਹ ਬਣਨੀ ਜੀ ਟਾਈਲਾਂ ਦੀ।
ਅੱਛਾ ਜੀ,
ਜਦੋਂ ਆਪਾਂ ਮਿੱਟੀ ਪੈ ਗਈ ਜੀ, ਮਿੱਟੀ ਪੈਣ ਤੋਂ ਬਾਅਦ ਅਸੀਂ ਇਹਨੂੰ ਕੁਝ ਦਿਨ ਲਈ ਆਪਾਂ ਛੱਡਾਂਗੇ ਵੀ ਪਾਣੀ ਛਿੜਕਾਂਗੇ ਵੀ ਉਹ ਜਿਹਦੇ ਨਾਲ ਮਿੱਟੀ ਜਿੰਨੀ ਜ਼ਿਆਦਾ ਦੱਬ ਜਾਊਗੀ।
ਹੂੰ, ਠੀਕ ਹੈ, ਦੱਬ ਜੂਗੀ। ਅੱਛਾ, ਇਹ ਟਰਾਲੀਆਂ ਮਤਲਬ ਤੁਸੀਂ MLA ਸਾਹਿਬ ਵੱਲੋਂ, ਮਤਲਬ ਸਤਿਕਾਰਯੋਗ ਉਹਨਾਂ ਵੱਲੋਂ ਆਈਆਂ ਇਹ, ਹੈ ਨਾ?
ਇਹ ਆਈਆਂ ਜੀ, ਟੈਂਡਰ ਲੱਗਿਆ ਸੀ ਇਸ ਗਲੀ ਦਾ ਜੀ, ਇਹ ਠੇਕੇਦਾਰ ਨੇ ਹੀ ਮੰਗਵਾਇਆ ਜੀ ਸਮਾਨ।
ਟੈਂਡਰ ਲੱਗਿਆ ਸੀ। ਅੱਛਾ, ਓਕੇ।
ਹਾਂਜੀ, ਇਸ ਸਾਈਡ ਤੋਂ ਆਉਂਦੀਆਂ ਜੀ ਇਹ, ਆਹ ਪਰਲੇ ਪਾਸੋਂ ਜੀ।
ਅੱਛਾ, ਇੱਧਰ ਗਲੀ ਹੈ ਜਾਣੀ ਕਿ ਨਾ?
ਹਾਂਜੀ, ਇੱਧਰ ਗਲੀ ਹੈ ਜੀ ਮੇਨ, ਉੱਥੋਂ ਇੱਕ ਕਿਸੇ ਦਾ ਪਲਾਟ ਹੈ ਜੀ, ਪਲਾਟ ਚੋਂ ਰਸਤਾ ਜਿਹਾ ਬਣਾਇਆ ਹੈ ਜੀ, ਆਪਣਾ ਨਾਲਾ ਬੰਦ ਕਰਕੇ ਜੀ ਉਹਦੇ ਤੋਂ ਟਰਾਲੀ ਮੰਗਾਉਂਦੇ ਹਾਂ।
ਓਕੇ, ਹੂੰ ਜੀ, ਓਕੇ।
ਇਹਦੇ ਵਿੱਚ ਇੱਦਾਂ ਹੁਣ ਲਗਭਗ ਮੇਰੇ ਹਿਸਾਬ ਨਾਲ ਭਰਤ ਪੂਰੀ ਹੋ ਜਾਣੀ ਇਹਦੇ ਨਾਲ।
ਹੂੰ ਹੂੰ ਹੂੰ
ਉਸ ਤੋਂ ਬਾਅਦ ਆਪਾਂ ਨਾਲਾ ਖੋਲ੍ਹ ਕੇ ਉਹ ਪਾਣੀ ਚਾਲੂ ਕਰ ਦੇਣਾ।
ਹੂੰ ਆਪਾਂ ਦੂਜੀ ਗਲੀ ਵੀ ਦੇਖ ਲੈਂਦੇ ਹਾਂ। ਨਹੀਂ ਭਾਜੀ, ਹਨੀ ਭਾਜੀ, ਹਲੋ।
ਹਾਂਜੀ ਹਾਂਜੀ, ਹਾਂਜੀ, ਨਹੀਂ ਬਸ ਜੀ।
ਹਨੀ ਭਾਜੀ, ਇਹ ਮਤਲਬ ਲਗਭਗ ਕਿੰਨਾ ਕੁ ਸਮਾਂ ਲੱਗੂ ਉਦਾਂ ਹਜੇ?
ਉਮੀਦ ਹੈ ਜੀ ਵੀ 20 ਤੋਂ 25 ਦਿਨ ਦੇ ਵਿੱਚ ਇਹ ਤਿਆਰ ਹੋ ਜਾਏਗੀ ਜੀ।
ਅੱਛਾ,
ਪਰ ਇਹਨੂੰ ਆਪਾਂ ਜਦੋਂ ਮਿੱਟੀ ਦੀ ਭਰਤ ਪੈ ਜਾਣੀ ਜੀ, ਭਰਤ ਪਾਉਣ ਤੋਂ ਬਾਅਦ ਸਾਨੂੰ 4-5 ਦਿਨ ਲਈ ਜਾਂ ਹਫ਼ਤੇ ਲਈ ਇਹਨੂੰ ਜਿੰਨਾ ਵੱਧ ਤੋਂ ਵੱਧ ਟਾਈਮ ਦੇਵਾਂਗੇ ਨਾ ਜੀ, ਇਹਨੂੰ ਛੱਡਣਾ ਪੈਣਾ ਜੀ ਜਿੰਨਾ ਮਿੱਟੀ ਬੈਠ ਜਾਏ।
ਓਕੇ। ਹੂੰ ਹੂੰ। ਹਨੀ ਭਾਜੀ, ਇਹ ਗਲੀ ਦਾ ਕਿੰਨਾ ਟਾਈਮ ਹੋ ਗਿਆ ਸੀ ਬਣੀ ਨੂੰ, ਮਤਲਬ ਬਣੀ ਨਹੀਂ ਹੈਗੀ
ਇਹ ਤਾਂ ਜੀ ਕਾਫੀ ਟਾਈਮ ਹੀ ਹੋ ਗਿਆ ਜੀ, ਆਪਾਂ ਵੀ ਛੋਟੇ ਛੋਟੇ ਹੁੰਦੇ ਸੀਗੇ ਜੀ, ਪਿਛਲੇ 20-25 ਸਾਲ ਤਾਂ ਲਗਭਗ ਹੋ ਹੀ ਗਏ ਜੀ।
ਅੰਦਾਜ਼ਾ ਉਹਦਾ? ਅੱਛਾ ਜੀ,
ਹਾਂਜੀ ਹਾਂਜੀ
50 ਸਾਲ ਹੋ ਗਏ ਡੈਡੀ।
ਹਾਂਜੀ ਹਾਂ, 50 ਸਾਲ ਹੋ ਗਏ ਜੀ।
ਬੋਲੂਗੀ? ਅੱਛਾ ਠੀਕ।
ਬਾਕੀ ਹਾਂਜੀ ਬਿਲਕੁਲ,
50 ਸਾਲ ਹੋ ਗਏ। ਅੱਛਾ, 50 ਸਾਲ ਹੀ ਗਲੀ ਨੂੰ ਹੋ ਗਏ ਐਸ ਗਲੀ ਨੂੰ?
ਹਾਂਜੀ ਹਾਂਜੀ, ਬਣੀ ਨਹੀਂ ਕਦੇ ਵੀ।
ਅੱਛਾ, ਫਿਰ ਸਟੈਪ ਤਾਂ ਹਨੀ ਭਾਜੀ ਵੱਲੋਂ ਚੱਕਿਆ ਗਿਆ ਜੀ,
ਇਹਨਾਂ ਨੇ ਪਹਿਲੀ ਮੰਗ ਕੀਤੀ ਸੀ ਜੀ।
ਭਾਜੀ ਨੇ ਚੱਕਿਆ।
ਤੁਸੀਂ ਜੇ ਕੁਛ ਐਪਰੀਸ਼ੀਏਟ ਕਰ ਦਿੰਦੇ ਤਾਂ ਵਧੀਆ ਗੱਲ ਸੀ।
ਕਰ ਲਓ ਗੱਲ ਜੀ, ਦੇਖ ਲਓ।
ਕੁਲਵੰਤ ਤੂੰ ਕਰ ਦੇ।
ਆਜੋ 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 ਦੀਦੀ, ਆਜੋ ਆਜੋ।
ਹਾਂਜੀ ਆ ਜਾਓ ਜੀ।
ਸਤਿ ਸ਼੍ਰੀ ਅਕਾਲ ਦੀਦੀ, ਆਜੋ, ਮਾਈਕ ਲੈ ਲਓ।
ਭਾਜੀ ਨੇ ਹੋਰ ਕੋਈ ਨਹੀਂ ਸਾਡੀ।
ਦੀਦੀ, ਆ ਭਾਜੀ ਉਹਨਾਂ ਦੇ ਇੱਥੇ ਨਾ ਤੁਹਾਡੀ ਗਲੀ ਚੋਂ ਸਾਨੂੰ ਫੋਨ ਆਇਆ ਸੀ, ਗਲੀ ਨਹੀਂ ਬਣਦੀ ਪਈ।
ਹਾਂਜੀ। ਹਾਂਜੀ।
ਮੈਂ ਤਾਂ ਹੈਰਾਨ ਆ ਵੀ 50 ਸਾਲ ਹੋ ਗਏ ਗਲੀ।
ਹਾਂਜੀ, ਇਹ ਭਾਜੀ ਨੇ ਸਟੈਪ ਚੱਕਿਆ, ਭਾਜੀ ਨੇ ਹੀ ਬਣਾਈ, ਅਸੀਂ ਐਵੇਂ ਕਹੀਏ।
ਅੱਛਾ, ਵਧੀਆ ਗੱਲ ਦੀਦੀ।
ਹਾਂਜੀ। ਹਾਂਜੀ।
ਇਹ ਲੋਕ ਕਹਿ ਰਹੇ ਆ ਵੀ ਹਜੇ ਕੰਮ ਨਹੀਂ ਹੋ ਰਿਹਾ ਜਾਂ ਕਿੱਦਾਂ, ਪਰ ਫਿਰ ਵੀ ਆਪਣੇ ਵੱਲੋਂ ਤਾਂ ਜ਼ੋਰ ਆ ਪੂਰਾ।
ਨਹੀਂ ਨਹੀਂ, ਕਰਾਉਂਦੇ ਆ, ਅਸੀਂ ਐਵੇਂ ਕਹੀਏ, ਕਰਾਉਂਦੇ ਆ। ਹਾਂਜੀ।
ਬਹੁਤ ਚੰਗੀ ਗੱਲ। ਮੈਂ ਤਾਂ ਹੁਣ ਆਇਆ, ਮੈਨੂੰ ਤਾਂ ਫੋਨ ਆਇਆ ਸੀ ਇੱਦਾਂ ਤਾਂ ਗਲੀ ਦਾ ਪਿਆ।
ਹਾਂਜੀ। ਨਹੀਂ ਨਹੀਂ, ਭਾਜੀ ਕਰਾਉਂਦੇ ਆ, ਅਸੀਂ ਐਵੇਂ ਕਹੀਏ ਵੀ ਨਹੀਂ ਕਰਾਉਂਦੇ, ਸਾਰਾ ਕੁਛ ਨਾਲ ਬਰੋਬਰ ਖੜ੍ਹਦੇ ਆ ਸਾਡੇ। ਆ ਸਾਡੇ ਤਾਂ ਜਿਹੜੇ ਵਾਅਦੇ ਇਹਨਾਂ ਨੇ ਸਾਰੇ ਪੂਰੇ ਕੀਤੇ ਆ।
ਅੱਛਾ, ਹਨੀ ਭਾਜੀ ਨੇ ਨਾ, ਚਲੋ ਬਹੁਤ ਚੰਗੀ ਗੱਲ ਹੈ, ਐਪਰੀਸ਼ੀਏਟ ਕਰਦੇ ਤੁਸੀਂ ਜੀ, ਪ੍ਰਾਊਡ ਆਫ ਫੀਲ ਆ।
ਹਾਂਜੀ। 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 ਹਾਂਜੀ।
ਫਿਰ ਵੀ ਭਾਜੀ ਥੋੜ੍ਹਾ ਜਿਹਾ ਹਲੇ ਕੰਮ ਕਾਫੀ ਰਹਿੰਦੇ ਆ, ਇੱਦਾਂ ਨਹੀਂ ਵੀ ਮੈਂ ਕਹਿੰਦਾ ਵੀ ਮੈਂ ਪੂਰਾ ਹੀ ਪ੍ਰੋਪਰ ਹਲੇ ਕਰਤਾ।
ਅੱਛਾ ਜੀ।
ਹਲੇ 3 ਮਹੀਨੇ ਹੋਏ ਆ ਸਾਨੂੰ MC ਬਣੇ ਨੂੰ, ਹੁਣ ਇਹਨਾਂ ਨੇ ਫਤਵਾ ਦਿੱਤਾ ਆ, ਹੁਣ ਤਾਂ ਅਸੀਂ ਇਹਨਾਂ ਦੇ MC ਵੀ ਆ ਅਤੇ ਇਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਨਾਲ ਲੈ ਕੇ ਚੱਲਾਂਗੇ।
ਜੀ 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 ਜੀ। ਹਾਂਜੀ ਹਾਂਜੀ।
MLA ਸਾਹਿਬ ਦਾ ਪੂਰਾ ਸਹਿਯੋਗ ਹੈ, ਸਾਡੇ ਪ੍ਰਧਾਨ ਜੀ ਪੂਰਾ ਸਹਿਯੋਗ ਕਰਦੇ ਆ, ਨਗਰ ਕੌਂਸਲ ਦੇ ਮੁਲਾਜ਼ਮ ਵੀ ਇੱਥੋਂ ਤੱਕ ਮੈਨੂੰ ਪੂਰਾ ਸਹਿਯੋਗ ਕਰਦੇ ਆ।
ਹੂੰ ਹੂੰ। ਹਾਂਜੀ।
ਔਰ ਕੋਈ ਕੰਮ ਇੱਦਾਂ ਦਾ ਹੈ ਨਹੀਂ ਵੀ ਜਿਹੜਾ ਰੁਕਿਆ ਹੋਵੇ, ਹਰ ਕੰਮ ਹੋ ਰਹੇ ਆ ਜੀ ਬਹੁਤ ਵਧੀਆ ਢੰਗ ਨਾਲ, ਪਰ ਕੁਛ ਸਮਾਂ ਲੱਗਦਾ ਕਈਆਂ ਕੰਮਾਂ ਨੂੰ, ਜਿਹਦੇ ਕਰਕੇ ਮੈਂ ਅਪੀਲ ਇਹੀ ਕਰਦਾ ਕਿ ਥੋੜ੍ਹਾ ਜਿਹਾ ਸੰਯਮ ਬਣਾ ਕੇ ਰੱਖੋ।
ਓਕੇ, ਠੀਕ ਹੈ। ਸਮਾਂ ਲੱਗਦਾ ਜੀ। ਜੀ ਜੀ ਜੀ। ਹੂੰ ਹੂੰ।
ਹਾਲੇ ਅਸੀਂ ਆਏ ਹਾਂ, ਤੁਸੀਂ ਸਾਨੂੰ ਮੌਕਾ ਦਿੱਤਾ ਆ ਅਤੇ ਚਲੋ ਕੋਈ ਗੱਲ ਨਹੀਂ, ਹਰ ਇੱਕ ਨੂੰ ਹੁੰਦੀ ਹੈ ਜੀ ਵੀ ਮੇਰਾ ਕੰਮ ਪਹਿਲਾਂ ਹੋ ਜਾਏ।
ਵਾਰਡ ਨੰਬਰ ਦੇ ਥੋੜੇ ਬੰਦੇ ਹੈਗੇ ਵਿੱਚ ਵਿੱਚ ਕਾਹਲੀ ਕਰਦੇ, ਉਹਨਾਂ ਨੂੰ ਕੋਈ ਇਤਲਾਹ ਕੁਛ ਦੇਣਾ ਚਾਹੁੰਦੇ, ਕੁਛ ਕਹਿਣਾ ਚਾਹੁੰਦੇ ਉਹਨਾਂ ਨੂੰ ਵੀ ਸਮਾਂ ਥੋੜ੍ਹਾ ਜਿਹਾ ਸਮਾਂ ਚਾਹੀਦਾ ਜਾਂ ਕਿੱਦਾਂ?
ਨਹੀਂ ਜੀ, ਮੇਰੇ ਲਈ ਸਾਰੇ ਇੱਕੋ, ਮੇਰੇ ਲਈ ਤਾਂ ਸਾਰੇ ਇੱਕੋ ਜਿਹੇ ਆ ਜੀ। ਮੈਂ ਉਹਨਾਂ ਨੂੰ ਇਹੀ ਕਹਿੰਦਾ ਵੀ ਸੰਯਮ ਬਣਾ ਕੇ ਰੱਖੋ, ਹਰ ਕੰਮ ਹੋਊਗੇ ਔਰ ਥੋੜ੍ਹੇ ਥੋੜ੍ਹਾ ਟਾਈਮ ਪਾ ਕੇ।
ਹਾਂਜੀ ਹਾਂਜੀ। ਹੂੰ। ਸਮੇਂ ਨਾਲ, ਸਮੇਂ ਨਾਲ।
ਹਾਂਜੀ, ਇਹ ਕੰਮ ਬਹੁਤ ਦੇਰ ਦੀ ਮੰਗ ਸੀਗੀ, ਇਹ ਜ਼ਿਆਦਾ ਜ਼ਰੂਰੀ ਸੀ। ਜਿਹੜੇ ਅਰਜੈਂਟ ਕੰਮ ਹੈ ਉਹ ਪਹਿਲ ਦੇ ਆਧਾਰ 'ਤੇ ਕਰਾਂਗੇ।
ਹੂੰ
ਬਾਕੀ ਕੁਛ ਹਲੇ ਜਗ੍ਹਾ 'ਤੇ ਸਫਾਈ ਦੀ ਸਮੱਸਿਆ ਹੈਗੀ ਆ, ਉਹ ਆਪਾਂ ਜਲਦੀ ਹੀ ਠੀਕ ਕਰ ਦੇਣੀ।
ਹੂੰ। ਓਕੇ, ਆਪਾਂ ਦੂਜੀ ਗਲੀ ਵੀ ਹਨੀ ਭਾਈ ਦੇਖ ਲੈਂਦੇ ਹਾਂ, ਟਰਾਈ ਦੇਖ ਲੈਂਦੇ।
ਹਾਂਜੀ ਬਿਲਕੁਲ ਜੀ, ਠੀਕ ਹੈ।
ਆਜੋ ਆਜੋ ਫਿਰ, ਆਜੋ।
ਇਹ ਮਿੱਟੀ ਪਾ ਕੇ ਨਾ ਆਪਾਂ ਛੱਡਣੀ ਆ 5-7 ਦਿਨ ਵੀ ਜਿਹੜੀ ਬੈਠ ਕਿਉਂਕਿ ਇੱਕ ਵਾਰੀ ਬਣਨੀ ਹੈ, ਬਾਰ ਬਾਰ ਨਹੀਂ।
ਹਾਂਜੀ। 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 ਹਾਂਜੀ।
ਹਾਂਜੀ, ਇੱਧਰ ਦਾ ਮੈਂ ਪੈਪ ਕਢਾ ਦੇਣਾ ਇਹਨਾਂ ਦਾ, ਕੋਈ ਗੱਲ ਨਹੀਂ, ਮੈਂ ਭੇਜਦਾ ਉਹਨੂੰ ਗੋਪੀ ਨੂੰ। ਠੀਕ ਹੈ ਜੀ, ਠੀਕ।
ਇਹਨਾਂ ਦੇ ਵੀ ਦੂਜਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕਰਾ ਦੇਣੀ ਜੀ, ਉਹ ਮੁੰਡੇ ਦਾ ਵੀ ਹੈਗਾ ਮੈਨੂੰ ਪਤਾ ਜੀ।
ਅੱਛਾ ਹਨੀ ਭਾਜੀ, ਇਹ ਲਾਈਟਾਂ ਦਾ ਵੀ ਸੀਗਾ, ਮੈਨੂੰ ਪਤਾ ਲੱਗਿਆ ਸੀਗਾ ਜੀ, ਇਹ ਲਾਈਟਾਂ ਦਾ ਕੀ ਚੱਕਰ ਹੈ? ਇਹ ਲਾਈਟਾਂ ਤੁਸੀਂ ਆਪਣੇ ਵੱਲੋਂ ਜਾਂ ਕਿੱਦਾਂ ਇਹ ਵੀ ਕਰਾਈਆਂ?
ਕਾਫੀ ਲਾਈਟਾਂ ਮੈਨੂੰ ਨਗਰ ਕੌਂਸਲ ਨੇ ਦਿੱਤੀਆਂ ਜੀ ਤੇ ਕਾਫੀ ਮੈਂ ਹੱਦ ਤੱਕ ਆਪਣੇ ਕੋਲੋਂ ਵੀ ਲਵਾਈਆਂ ਜੀ।
ਠੀਕ ਹੈ ਜੀ। ਅੱਛਾ, ਓਕੇ, ਹਾਂ ਹਾਂ ਹਾਂ, ਬਿਲਕੁਲ, ਹਾਂ ਹਾਂ, ਆਜੋ।
ਮੈਂ ਪਾਰਟੀ ਨਹੀਂ ਕੀਤੀ ਜੀ ਜਿੱਤਣ ਤੋਂ ਬਾਅਦ, ਪਾਰਟੀ ਨਹੀਂ ਮੈਂ ਕੀਤੀ, ਪਰ ਇਹ ਆ ਵੀ ਜਿੰਨਾ ਕੁ ਹੋ ਸਕਿਆ, ਜਿੰਨੇ ਕੁ ਜੋਗੇ ਹੈਗੇ ਆ ਜੀ, ਉਹ ਰਲ ਮਿਲ ਕੇ ਅਸੀਂ ਕਰਦੇ ਪਏ ਆ।
ਹੂੰ ਹੂੰ ਹੂੰ, ਹਾਂਜੀ।
ਕਈਆਂ ਦੇ ਸਹਿਯੋਗ ਦੇ ਨਾਲ ਅਸੀਂ ਤਾਰਾਂ ਵੀ ਪਵਾਤੀਆਂ, ਲਾਈਟਾਂ ਵੀ।
ਹੂੰ। ਅੱਛਾ, ਲਾਈਟਾਂ ਵੀ ਪਈਆਂ, ਤਾਰਾਂ।
ਕਈ ਹਾਂਜੀ, ਕਈ ਜਗ੍ਹਾ ਰਹਿੰਦੇ ਵੀ ਆ ਜੀ।
ਅੱਛਾ ਅੱਛਾ, ਇਹ ਕਿਹੜੀ ਆਹੀ ਗਲੀ ਦਾ ਮਸਲਾ ਹੈ ਜਿਹੜਾ ਮੜ ਜਾ ਵੀ ਕਹਿੰਦੇ ਪਏ, ਉਹ ਵੀ ਆਪਾਂ ਦੇਖ ਲੈਂਦੇ ਕੋਈ।
ਹਾਂਜੀ, ਜਿਹੜਾ ਤੁਹਾਨੂੰ ਫੋਨ ਆਇਆ ਸੀ ਉਹ ਇਸ ਗਲੀ ਤੋਂ ਆਇਆ ਸੀ, ਉਹ ਦੇਖ ਲਿਓ ਜੀ। ਉਹਦਾ ਵੈਸੇ ਤਾਂ ਇਹ ਕਲੀਅਰ ਹੈ।
ਅੱਛਾ,
ਇੱਧਰਲਾ ਪਾਣੀ ਦਾ ਮਸਲਾ ਜ਼ਿਆਦਾ ਜ਼ਰੂਰ ਹੈਗਾ ਜੀ, ਕਾਫੀ ਪੁਰਾਣਾ ਹੈ ਮਸਲਾ ਜੀ।
ਹਾਂਜੀ। ਇਹਦਾ ਫਿਰ ਇਹਦਾ ਕੀ ਹੱਲ ਹੋਊਗਾ ਹਨੀ ਭਾਜੀ?
ਹੱਲ ਇਹਦਾ ਜੀ ਦੇਖਦੇ ਆ ਜੀ ਆਪਾਂ, ਦੋ ਤਿੰਨ ਇਹਦੇ ਤੇ ਬਲੂਪ੍ਰਿੰਟ ਤਿਆਰ ਕੀਤੇ ਆ ਜੀ ਵੀ ਇਹਦੇ ਪਾਣੀ ਦੀ ਨਿਕਾਸੀ ਕਿਸੇ ਤਰੀਕੇ ਦੇ ਨਾਲ ਹੱਲ ਕਰਕੇ ਵੀ ਜਿਹਦੇ ਨਾਲ ਕਿਸੇ ਵੀ ਘਰ ਵਾਲੇ ਨੂੰ ਨੁਕਸਾਨ ਨਾ ਹੋਵੇ, ਵੀ ਉਸ ਤਰੀਕੇ ਦੇ ਨਾਲ ਇਸ ਗਲੀ ਦਾ ਕੀਤਾ ਜਾਵੇ।
ਅੱਛਾ ਜੀ। ਹੂੰ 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 ਹੂੰ, ਸਹੀ ਆ। ਹਾਂਜੀ।
ਤੇ ਮੈਨੂੰ ਫਿਰ ਵੀ ਲੱਗਦਾ ਵੀ ਜਿੱਥੇ ਤੱਕ ਹੋ ਸਕਦਾ ਵੀ ਸ਼ਾਇਦ ਇਹ ਗਲੀ ਸਾਨੂੰ ਥੋੜ੍ਹੀ ਬਹੁਤੀ ਮਤਲਬ ਕਹਿ ਲਓ ਵੀ 2-4 ਇੰਚ ਉੱਪਰ ਨੂੰ ਚੱਕਣੀ ਨਾ ਪਵੇ।
ਹੂੰ। ਹਾਂਜੀ। ਅੱਛਾ, ਇਹ ਫਿਰ ਇੰਟਰਲੋਕ ਪੱਟ ਹੋਣਗੇ, ਇੰਟਰਲੋਕ ਪੱਟ ਕੇ ਫਿਰ ਉੱਪਰ ਹੋਊਗੀ ਜੇ ਹੋਊਗੀ ਤਾਂ ਪ੍ਰੋਸੀਜਰ ਅਗਲਾ।
ਤੇ ਇਹ ਹੁਣ ਦੇਖਦੇ ਆ ਜੀ ਅੱਗੇ ਹਲੇ ਬਣਾਉਂਦੇ ਆ ਜੀ, ਪਲੈਨਿੰਗ ਕਰ ਰਹੇ ਆ ਜੀ।
ਇਹ ਮਤਲਬ ਅੱਛਾ, ਪਲੈਨਿੰਗ ਸੋਚੀ ਹੋਈ ਹੈ ਵੀ ਐਦਾਂ ਹੋਣੀ ਆ।
ਹਾਂਜੀ, ਹਾਲੇ ਪਲੈਨਿੰਗ ਕਰ ਰਹੇ ਆ ਜੀ ਵੀ ਇਸ ਪਾਣੀ ਦੀ ਨਿਕਾਸੀ ਦਾ ਪਹਿਲਾਂ ਮੇਨ ਮੁੱਦਾ ਹੈ ਜੀ।
ਅੱਛਾ ਜੀ। ਹੂੰ ਹੂੰ ਹੂੰ, ਬਿਲਕੁਲ ਬਿਲਕੁਲ, ਹਾਂਜੀ। ਅੱਛਾ, ਇਹ ਚੀਜ਼ ਆ ਜਿਹੜੀ ਮਿੱਟੀ ਦੀ ਗੱਲ ਕਰ ਰਹੇ ਆ, ਇਹ ਮਤਲਬ ਜਿਹੜਾ ਪਾਣੀ।
ਹਾਂਜੀ, ਪ੍ਰਧਾਨ ਜੀ ਨਾਲ ਵੀ ਗੱਲ ਹੋਈ ਸੀ। ਹਾਂਜੀ, ਇੱਥੋਂ ਆਹ ਰਸਤਾ ਹੈ ਜੀ, ਇਹ ਬਣਾਇਆ, ਇੱਥੋਂ ਨਾਲੀ ਕੁਛ ਦਿਨ ਲਈ ਬੰਦ ਕੀਤੀ ਸੀਗੀ।
ਅੱਛਾ। ਹੂੰ।
ਇਹ ਉਮੀਦ ਆ ਵੀ ਅੱਜ ਸ਼ਾਇਦ ਪੂਰੀ ਹੋ ਜਾਏ, ਜਦੋਂ ਪੂਰੀ ਹੋ ਜਾਣੀ ਉਸ ਤੋਂ ਬਾਅਦ ਫਿਰ ਆਪਾਂ ਇਹ ਕਰਾਂਗੇ।
ਅੱਛਾ, ਅੱਜ। ਓਕੇ ਓਕੇ, ਅੱਛਾ, ਇਹ ਵੀ ਗਲੀ ਦਾ ਇਹ ਮਤਲਬ ਹੋ ਜਾਊਗਾ, ਰੈਡੀ ਹੋ ਜਾਊਗਾ ਕੰਮ।
ਹਾਂਜੀ, ਆਹ ਵਾਲਾ ਮਸਲਾ ਹੈ ਜੀ ਇਸ ਗਲੀ ਦਾ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਮਸਲਾ ਸੀਗਾ ਜੀ।
ਅੱਛਾ, ਇਹ ਗਲੀ ਦਾ ਨਾਮ ਕੀ ਕਹਿੰਦੇ ਆ ਜੀ?
ਇਹ ਪਾਲ MC ਦੇ ਕੋਲ ਹੈ ਜੀ।
ਪਾਲ MC ਦੇ ਕੋਲ।
ਹਾਂਜੀ, ਆਪਣੀ ਇਹਦੇ ਨਾਲ ਜੀ ਕਈ ਵਾਰਡਾਂ ਦੇ ਮਤਲਬ ਆਣਾ ਜਾਣਾ ਬਹੁਤ ਹੈ ਜੀ ਲੋਕਾਂ ਦਾ, ਬਹੁਤ ਆਣਾ ਜਾਣਾ ਹੈ।
ਅੱਛਾ, ਬਹੁਤ ਆਣਾ ਜਾਣਾ, ਹਾਂ।
ਪਰ ਇਹ ਪਿੱਛੇ ਕਿਸੇ ਵੀ MC ਨੇ ਜਾਂ ਕਿਸੇ ਵੀ ਸਰਕਾਰ ਨੇ ਇਹ ਵਾਲੀ ਗਲੀ ਨੂੰ ਇੰਨਾ ਤਵੱਜੋ ਨਹੀਂ ਦਿੱਤੀ ਜਿੰਨੇ ਸਾਡੇ MLA ਸਾਹਿਬ ਦੇ ਰਹੇ।
ਓਕੇ।
ਉਹ ਕਾਫੀ ਟਾਈਮ ਤੋਂ ਇਹਦੇ ਤੇ ਦੇਖ ਰਹੇ ਸੀਗੇ ਜੀ, ਤੇ ਹੁਣ ਅਸੀਂ MC ਵੀ ਬਣ ਗਏ, ਸਾਡਾ ਪ੍ਰਧਾਨ ਵੀ ਬਣ ਗਿਆ ਜੀ, ਤੇ ਪ੍ਰਧਾਨ ਜੀ ਵੀ ਕਾਫੀ ਇਸ ਗਲੀ ਨੂੰ ਲੈ ਕੇ ਕਾਫੀ ਚਿੰਤਿਤ ਸੀਗੇ ਤੇ ਸਾਡੇ MLA ਸਾਹਿਬ ਨੇ ਵੀ।
ਹੂੰ ਹੂੰ। ਇਹੀ ਗਲੀ ਆ ਹਨੀ ਭਾਜੀ ਜਿਹੜੀ ਤੁਸੀਂ ਤਿਆਰ ਕਰਾਈ ਆ, ਮਤਲਬ ਕਾਫੀ ਟਾਈਮ ਤੋਂ ਰੁਕੀ ਹੋਈ ਸੀ?
ਨਹੀਂ ਜੀ, ਗਲੀ ਉਹ ਵਾਲੀ ਜਿਹੜੀ ਗਲੀ ਉਹ ਹੈ ਜੀ ਜਿਹੜੀ ਤਿਆਰ ਕਰਵਾਤੀ।
ਗਲੀ ਉਹੀ ਆ, ਅੱਛਾ ਅੱਛਾ, ਹਾਂ।
ਇਹ ਗਲੀ ਦਾ ਵੀ ਮਤਲਬ ਜਲਦੀ ਤੋਂ ਜਲਦੀ ਆਪਾਂ ਟੈਂਡਰ ਲਵਾ ਦੇਣਾ ਜੀ।
ਹੂੰ
ਜਿਹੜਾ ਸਫਾਈ ਦਾ ਜਿਹੜਾ ਇਹਦੇ ਵਿੱਚ ਦਿੱਕਤ ਆਉਂਦੀ ਹੈ, ਪਹਿਲਾਂ ਅਸੀਂ ਇਹਨੂੰ ਸਫਾਈ ਕਰਾਵਾਂਗੇ ਜੀ, ਨਾਲੇ ਸਾਰੇ ਸਾਫ਼ ਕਰਾਂਗੇ ਤੇ ਜਿਹੜੀਆਂ ਸਾਈਡਾਂ ਇਹਦੀਆਂ ਪੱਕੀਆਂ ਕਰਾਂਗੇ, ਪੱਕੀਆਂ ਕਰਕੇ ਫਿਰ ਇਹਦੇ ਪਾਣੀ ਦੀ ਨਿਕਾਸੀ ਦਾ ਆਪਾਂ ਕੋਈ ਨਾ ਕੋਈ ਹੱਲ ਜ਼ਰੂਰ।
ਹੂੰ ਹੂੰ ਹੂੰ। ਅੱਛਾ, ਆਪਾਂ ਉਹ ਗਲੀ ਵੱਲ ਵੀ ਨਿਗਾਹ ਮਾਰ ਲਈਏ ਇੱਕ ਵਾਰ? ਆ ਜਾਓ ਆ ਜਾਓ ਆ ਜਾਓ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਆ ਜਾਓ। ਇੱਥੇ ਲਾਈਟਾਂ ਦੀ ਸਮੱਸਿਆ ਹੈਗੀ ਹੈ ਜੀ, ਹਲੇ 3-4 ਲਾਈਟਾਂ ਰਹਿੰਦੀਆਂ ਇੱਥੇ ਲੱਗਣ ਵਾਲੀਆਂ ਜੀ, ਉਹ ਇਸ ਸੰਡੇ ਨੂੰ ਲੱਗ ਜਾਂਦੀਆਂ ਜੀ।
ਹਾਂ। ਹੂੰ। ਅੱਛਾ ਹਨੀ ਭਾਜੀ, ਇਹ ਗਲੀ ਹੈ ਉਹ ਵਾਲੀ ਜਿਹੜੀ ਤੁਸੀਂ ਕਹਿੰਦੇ ਸੀ ਵੀ ਪ੍ਰੋਬਲਮ ਆ ਰਹੀ ਆ, ਕਹਿੰਦੇ ਵੀ ਪਤਾ ਲੱਗਿਆ ਸੀ ਮੈਨੂੰ ਫੋਨ ਫਾਨ।
ਹਾਂਜੀ, ਜਿਹੜੇ ਤੁਹਾਨੂੰ ਕਾਲ ਆਈ ਸੀਗੀ ਉਹ ਇਸ ਗਲੀ 'ਚੋਂ ਆਈ ਸੀ ਜਿਹੜੀ ਤੁਸੀਂ ਮੈਨੂੰ ਦੱਸੀ ਹੈ ਜੀ।
ਹਾਂ। ਹਾਂਜੀ ਹਾਂਜੀ।
ਤੇ ਮੈਨੂੰ ਲੱਗਦਾ ਨਹੀਂ ਜੀ ਇੱਥੇ ਕੋਈ ਉੱਦਾਂ ਸਮੱਸਿਆ ਹੈਗੀ ਆ, ਹਲਕੀ ਫੁਲਕੀ ਜਿਹੜੀ ਛੋਟੀ ਛੋਟੀ ਢੇਰੀਆਂ ਵੀ ਹੈਗੀਆਂ ਆ, ਜਿਹੜੀਆਂ ਢੇਰੀਆਂ ਜ਼ਰੂਰ ਇਹ ਵੀ ਨਾਲੋਂ ਨਾਲ ਚੱਕ ਹੋ ਜਾਂਦੀਆਂ ਜੀ।
ਹੂੰ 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 ਹੂੰ। ਅੱਛਾ ਜੀ। ਅੱਛਾ, ਇਹ ਮਤਲਬ ਇਹ ਸ਼ਾਇਦ ਫਿਰ ਗੰਦ, ਗਲੀ ਦੇ ਗੰਦ ਦਾ ਰੌਲਾ ਹੋ ਸਕਦਾ ਮਾੜਾ ਮੋਟਾ,
ਅੱਜ ਜਿਹੜੀ ਆ ਤੁਸੀਂ ਦੇਖ ਸਕਦੇ ਆ ਜੀ, ਦਿਖਾ ਦਿਓ ਇੱਦਾਂ ਘੁਮਾ ਕੇ, ਤੇ ਕੋਈ ਛੋਟੀਆਂ ਛੋਟੀਆਂ 2-4 ਢੇਰੀਆਂ ਜ਼ਰੂਰ ਹੈਗੀਆਂ, ਇਹ ਵੀ ਚੱਕ ਹੋ ਜਾਂਦੀਆਂ ਜੀ।
ਪਰ ਉੱਦਾਂ ਤਾਂ ਸਫਾਈ ਆ ਹਨੀ ਭਾਜੀ ਇੱਥੇ। ਹੂੰ ਹੂੰ
ਤੇ ਮੁਲਾਜ਼ਮ ਜਿਹੜੇ ਨਗਰ ਕੌਂਸਲ ਦੇ ਆ, ਉਹ ਦੁਪਹਿਰ ਤੋਂ ਬਾਅਦ ਰਿਕਸ਼ੇ ਦੇ ਵਿੱਚ ਗਲੀ ਦੇ ਵਿੱਚੋਂ ਚੱਕ ਲੈਂਦੇ ਜੀ, ਸਾਰੀ ਸਫਾਈ ਕਰ ਦਿੰਦੇ ਆ।
ਹਾਂਜੀ ਹਾਂਜੀ ਸਾਰੀ ਸਫਾਈ ਕਰ ਦਿੰਦੀ ਹੈ।
ਹਾਂਜੀ, ਤੇ ਦੋ ਤਿੰਨ ਲਾਈਟਾਂ ਜ਼ਰੂਰ ਹੈਗੀਆਂ ਇੱਥੇ, ਉਹ ਸੰਡੇ ਤੱਕ ਕੰਪਲੀਟ ਹੋ ਜਾਣੀਆਂ ਜੀ।
ਠੀਕ ਹੈ, ਠੀਕ ਹੈ। ਹਾਂ,
ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸ ਦਿੰਦਾ ਸਾਰਿਆਂ ਨੂੰ।
ਅੱਛਾ, ਇੱਕ ਠੀਕ, ਦੱਸ ਦਿਓ ਮਾੜਾ ਜਿਹਾ।
ਹਾਂਜੀ, ਦੋ ਤਿੰਨ ਮਤਲਬ ਜਿਹੜੀਆਂ ਲਾਈਟਾਂ ਰਹਿ ਗਈਆਂ, ਦੋ ਜਾਂ ਤਿੰਨ ਜਾਂ ਚਾਰ, ਉਹ ਇਸ ਸੰਡੇ ਜਾਂ ਮੰਡੇ ਨੂੰ ਨਾ ਜੀ ਕੰਪਲੀਟ ਹੋ ਗਈ ਜੀ।
ਹੂੰ। ਹਾਂਜੀ ਹਾਂਜੀ। ਅੱਛਾ, ਇਹ ਸੰਡੇ ਜਾਂ ਮੰਡੇ ਨੂੰ ਕੰਪਲੀਟ ਹੋ ਜਾਊਗੀ।
ਹਾਂਜੀ ਜੀ।
ਠੀਕ ਹੈ। ਕੋਈ ਸਾਰੇ ਉੱਦਾਂ ਤਾਂ ਪਿਆਰ ਬਹੁਤ ਕਰਦੇ ਤੁਹਾਨੂੰ, ਮੈਂ ਦੇਖਿਆ ਵੀ ਆਉਂਦੇ ਜਾਂਦੇ ਨੂੰ, ਚੰਗੀ ਗੱਲ ਆ।
ਜੀ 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 ਬਿਲਕੁਲ ਜੀ,
ਤੇ ਕੋਈ ਹੋਰ ਕੰਮ ਰਹਿੰਦਾ ਹੋਇਆ ਤਾਂ ਤੁਸੀਂ ਇਤਲਾਹ ਕਰਿਓ, ਤਾਂ ਵੀ ਤੁਸੀਂ ਕਰਾ ਵੀ ਦਿੱਤੇ।
ਬਿਲਕੁਲ ਜੀ।
ਇੱਕ ਹਨੀ ਭਾਜੀ, ਛੋਟੀ ਜਿਹੀ ਮੈਂ ਰਿਕੁਐਸਟ ਕਰਦਾ, ਮੈਨੂੰ ਤੁਸੀਂ ਦੱਸਿਓ, ਇੱਥੇ ਨੂੰ ਹੋ ਜਾਓ ਮਾੜਾ ਜਿਹਾ, ਮੈਨੂੰ ਤੁਸੀਂ ਇਹ ਦੱਸਿਓ ਵੀ ਇਹ ਤੁਸੀਂ ਮੇਰੇ ਨਾਲ ਸ਼ੇਅਰ ਕਰਦੇ ਸੀ ਗੱਲ ਹੁਣੇ, ਕਰੋੜਾਂ ਦੇ ਕੰਮ ਦੇ ਵਿੱਚ ਤੁਸੀਂ ਇੱਕ ਬਹੁਤ ਅੱਗੇ ਆਏ ਆ, ਮਤਲਬ ਕਰੋੜਾਂ ਦਾ ਕੰਮ ਕਰਾਇਆ ਲੋਕਾਂ ਦਾ, ਇਹ ਦੱਸ ਸਕਦੇ ਹੋ ਤੁਸੀਂ?
ਹਾਂਜੀ ਜੀ ਹਾਂਜੀ ਹਾਂਜੀ ਜੀ ਜੀ। ਮੈਂ MC ਬਣਨੇ ਤੋਂ ਪਹਿਲਾਂ ਵੀ ਜੀ MLA ਸਾਹਿਬ ਦੇ ਸਹਿਯੋਗ ਦੇ ਨਾਲ ਉਹਨਾਂ ਨੇ ਬਹੁਤ ਤਵੱਜੋ ਦਿੱਤੀ ਹੈ ਜੀ।
ਹੂੰ। ਹਾਂਜੀ।
ਇਸ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆਵਾਂ ਸੀਗੀਆਂ ਜੀ, ਜਿਹੜੇ ਕਾਫੀ ਕੰਮ ਕਰਾਏ ਆ ਜੀ।
ਹੂੰ।
ਜਿੱਦਾਂ ਆਪਣੇ ਗੁਰੂ ਨਾਨਕ ਮੁਹੱਲਾ ਹੈ ਜੀ, ਜਵਾਲਾਮੁਖੀ ਪੈਟਰੋਲ ਪੰਪ ਦੇ ਬੈਕ ਸਾਈਡ ਉੱਥੇ ਗਲੀ ਬਣਾਈ ਹੈ ਜੀ।
ਜੀ। ਪੈਟਰੋਲ ਪੰਪ, ਹਾਂਜੀ ਹਾਂਜੀ ਹਾਂਜੀ।
ਉੱਧਰ ਸ਼ਨੀ ਮੰਦਿਰ ਤੋਂ ਅੱਗੇ ਨੂੰ ਗਲੀ ਆਪਣੀ ਜਾਂਦੀ ਹੈ ਜੀ, ਲਿੰਕ ਰੋਡ ਜਾਂਦਾ ਜੀ, ਉੱਥੇ ਆਪਾਂ ਲੁੱਕ ਪਵਾ ਕੇ ਉਹ ਸੜਕ ਵੀ ਪੂਰੀ ਕੀਤੀ ਹੈ ਜੀ।
ਹੂੰ ਹੂੰ। ਅੱਛਾ ਜੀ।
ਚੌਹਾਨ ਸ਼ਟਰਿੰਗ ਵਾਲੀ ਜਿਹੜੀ ਗਲੀ ਹੈ ਜੀ, ਉਹ ਹਾਫ ਕੰਮ ਹੋ ਗਿਆ ਹੈ ਜੀ, ਅੱਧੀ ਜਿਹੜੀ ਰਹਿ ਗਈ ਆ ਉਹ ਵੀ ਅਸੀਂ ਕਰਵਾ ਦੇਣੀ ਹੈ ਜੀ।
ਠੀਕ ਹੈ। ਅੱਛਾ। ਹੂੰ ਹੂੰ।
ਤੇ ਜਿਹੜੀ ਗੁਲਾਟੀ ਵਾਲੀ ਹੈ ਜੀ ਜਿੰਮ ਦੇ ਥੱਲੇ ਗਲੀ, ਉਹ ਵੀ ਗਲੀ ਬਣਾਈ ਹੈ ਜੀ।
ਜੀ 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 ਜੀ।
ਬਾਬਾ ਬਾਲਕ ਨਾਥ ਦੇ ਮੰਦਿਰ ਥੱਲੇ ਜਾ ਕੇ ਜੀ, ਉਹ ਉਧਰਲੇ ਪਾਸੇ ਪਾਈਪਲਾਈਨ ਪੈ ਗਈ ਹੈ ਜੀ ਗਲੀ, ਉਹ ਵੀ ਥੋੜ੍ਹੇ ਦਿਨ ਦੇ ਵਿੱਚ ਸ਼ੁਰੂ ਹੋ ਜਾਣੀ ਹੈ, ਕੁਛ ਟਾਈਮ ਦੇ ਬਾਅਦ, ਯਾਨੀ ਮਹੀਨਾ ਵੀ ਲੱਗ ਸਕਦਾ ਹਾਲੇ, ਕੋਈ ਇੱਦਾਂ ਦੀ ਗੱਲ ਨਹੀਂ।
ਉਹ ਵੀ ਬਣਾਈ ਹੈ। ਅੱਛਾ। ਹੂੰ ਹੂੰ। ਯਾਨੀ ਕਿ ਪੰਜ ਸੱਤ ਗਲੀਆਂ ਤੁਸੀਂ ਬਣਾਈਆਂ, ਕੰਪਲੀਟ ਕਰਾਈਆਂ।
ਤੇ ਹਾਂਜੀ ਕੰਪਲੀਟ ਕਰਾਈ ਹੈ। ਆਪਣੀ ਪਾਰਕ ਦੇ ਵਿੱਚ ਹੈ ਜੀ ਗਲੀ, ਪਾਰਕ ਤੋਂ ਅੱਗੇ ਜਾ ਕੇ ਟੀ ਪੁਆਇੰਟ ਤੋਂ ਨਾ ਜੀ ਬਿਲਕੁਲ ਸਾਹਮਣੇ ਵਾਲੀ ਗਲੀ, ਉਹ ਵੀ ਨਵੀਂ ਬਣੀ ਹੈ ਜੀ, ਉੱਥੇ ਲਾਈਟਾਂ ਵੀ ਲੱਗ ਗਈਆਂ ਜੀ ਤੇ ਵਾਟਰ ਸਪਲਾਈ ਵੀ ਪੈ ਗਈ ਹੈ ਜੀ।
ਹੂੰ ਹੂੰ। ਓਕੇ। ਹੂੰ ਹੂੰ। ਕੁਛ ਹੋਰ ਸ਼ਹਿਰ ਵਾਸੀਆਂ ਨੂੰ ਕੁਛ ਕਹਿਣਾ ਚਾਹੁੰਦੇ ਆ ਜੀ ਆਪਣੇ ਵੱਲੋਂ?
ਮੈਂ ਤਾਂ ਇਹ ਕਹਿੰਦਾ ਜੀ ਵੀ ਜਿੱਦਾਂ ਤੁਸੀਂ ਸਾਡੇ 'ਤੇ ਯਕੀਨ ਕੀਤਾ, ਭਰੋਸਾ ਕੀਤਾ, ਜਿੱਦਾਂ ਦਾ ਫਤਵਾ ਤੁਸੀਂ ਹੁਣ MC ਨੇ ਵੋਟਾਂ 'ਤੇ ਦਿੱਤਾ, ਤੇ ਥੋੜ੍ਹਾ ਜਿਹਾ ਸੰਯਮ ਬਣਾ ਕੇ ਰੱਖਿਓ ਤੇ ਜਿਹੜੇ ਕੁਛ ਕੰਮ ਰਹਿੰਦੇ ਆ ਉਹ ਵੀ ਜਲਦੀ ਪੂਰੇ ਕਰ।
ਹੂੰ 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 ਹੂੰ। ਬਸ ਠੀਕ ਹੈ। ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਧੰਨਵਾਦ ਜੀ ਬਹੁਤ ਬਹੁਤ।
pb20balachaur ਨੂੰ ਪਿਆਰ ਕਰਦੇ ਰਹੋ ਜੀ। ਇਹ ਚੀਜ਼ਾਂ ਭਾਜੀ ਉਹਨੂੰ ਕਹਿ ਰਹੇ ਆ ਵੀ ਨਾਲ ਦੀ ਨਾਲ ਨਗਰ ਕੌਂਸਲ ਵੱਲੋਂ ਚੱਕ ਦਿੱਤੀਆਂ ਜਾਂਦੀਆਂ ਜਿਹੜੀਆਂ ਢੇਰੀਆਂ ਗੰਦ ਦੀਆਂ, ਪਰ ਭਾਜੀ ਹੁਣੀ ਬਹੁਤ ਵਧੀਆ ਕੰਮ ਕਰ ਰਹੇ ਆ। ਤੇ ਭਾਜੀ ਹੁਣੀ ਕਹਿੰਦੇ ਮੈਂ ਪਾਰਟੀ ਨਹੀਂ ਕੀਤੀ, ਪਰ ਮੈਂ ਇਹ ਕੰਮ ਜ਼ਰੂਰ ਕੀਤਾ, 2-2.5 ਲੱਖ ਦਾ ਜਿਹੜਾ ਕੰਮ ਗਲੀਆਂ ਦੇ ਵਿੱਚ ਕੀਤਾ ਭਾਜੀ ਹੁਣੀ, ਬਹੁਤ ਚੰਗੀ ਗੱਲ ਆ, ਐਪਰੀਸ਼ੀਏਟ ਕਰੋ। ਤੇ ਭਾਜੀ ਹੁਣਾਂ ਨੂੰ ਜਿੰਨਾ ਤੁਸੀਂ ਪਿਆਰ ਕਰਦੇ, ਚੰਗੀ ਗੱਲ ਆ, ਤੁਸੀਂ ਜਿਤਾਇਆ ਇਹਨਾਂ ਨੂੰ ਤੇ ਯਕੀਨ ਕੀਤਾ, ਤੇ ਭਾਜੀ ਹੁਣ ਵੀ ਤੁਹਾਡੇ ਵੱਲ ਐਨ ਐਗਰੀ ਆ, ਚੰਗੀ ਤਰ੍ਹਾਂ ਤੁਹਾਨੂੰ ਸਭ ਕੁਝ ਤੁਹਾਡਾ ਕੰਮ ਕਰਾ ਰਹੇ ਆ। ਤੇ ਬਹੁਤ ਬਹੁਤ ਧੰਨਵਾਦ ਹਨੀ ਭਾਜੀ, ਸਮਾਂ ਦਿੱਤਾ ਜੀ।
Thank you ਜੀ, thank you.
ਠੀਕ ਹੈ ਜੀ।
ਹਾਂ, ਇੱਕ ਚੀਜ਼ ਹੋਰ ਕਹਿਣੀ ਹੈ ਜੀ, ਇੱਕ ਵਾਲਮੀਕੀ ਮੁਹੱਲੇ ਦੇ ਵਿੱਚ ਨਾ ਜੀ ਕਾਫੀ ਟਾਈਮ ਤੋਂ ਪਾਣੀ ਦੀ ਸਮੱਸਿਆ ਆ ਰਹੀ ਹੈ।
ਹਾਂਜੀ ਹਾਂਜੀ, ਹੁਕਮ ਹੁਕਮ ਜੀ। ਉਹ ਕਿੰਨਾ ਨੰਬਰ ਵਾਰਡ ਆ ਜੀ?
ਆ ਵੀ ਵਾਰਡ ਨੰਬਰ 5 'ਚ ਜੀ।
ਪੰਜੇ 'ਚ ਆਉਂਦਾ ਜੀ।
ਹਾਂਜੀ, ਉਹਦੇ 'ਚ ਕਾਫੀ ਟਾਈਮ ਤੋਂ ਆ ਰਹੀ ਸੀ, ਉਹਦਾ ਹੱਲ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਹੈ।
ਠੀਕ ਹੈ ਜੀ। ਹੂੰ।
ਤੇ ਕੱਲ੍ਹ MLA ਸਾਹਿਬ ਨਾਲ ਵੀ ਗੱਲ ਹੋਈ ਸੀਗੀ ਜੀ, ਤੇ ਆਪਣੇ SDO ਸਾਹਿਬ ਨਾਲ ਵੀ ਵਾਟਰ ਸਪਲਾਈ ਵਾਲਿਆਂ ਨਾਲ ਗੱਲ ਹੋ ਗਈ ਜੀ, ਤੇ ਪ੍ਰਧਾਨ ਜੀ ਨੇ ਵੀ ਕਾਫੀ ਨਿਗਾਹ ਰੱਖੀ ਹੋਈ ਸੀਗੀ ਜੀ।
ਜੀ ਜੀ ਜੀ। ਅੱਛਾ ਜੀ। ਓਕੇ
ਹੁਣ ਇੱਥੇ ਦੀ ਪਾਈਪਲਾਈਨ ਆਪਾਂ ਜਲਦੀ ਪਾਉਣ ਲੱਗੇ ਹਾਂ ਜੀ, ਤੇ ਇਹ ਪਾਈਪਲਾਈਨ ਸਾਰੀ ਨਵੀਂ ਪੈ ਜਾਣੀ ਹੈ ਜਿਹੜੀ ਪੁਰਾਣੀ ਪਾਈਪਲਾਈਨ।
ਓਕੇ। ਇਹ ਉਹ ਜਿਹੜੇ ਬਾਲਮੀਕ ਮਹੱਲੇ ਦੀ ਗੱਲ ਕਰਦੇ ਤੁਸੀਂ?
ਹਾਂਜੀ, ਵਾਲਮੀਕੀ ਮੁਹੱਲੇ।
ਓਕੇ, ਉਹ ਹੋ ਜਾਊਗਾ ਜਲਦੀ ਕੰਮ।
ਹਾਂਜੀ, ਉਹ ਜਲਦੀ ਹੋ ਜਾਣਾ ਜੀ, ਕੁਛ ਟਾਈਮ ਦੇ ਵਿੱਚ ਹੀ ਸ਼ੁਰੂ ਹੋ ਕੇ ਕੁਛ ਟਾਈਮ 'ਚ ਹੀ ਕੰਪਲੀਟ ਕਰ।
ਅੱਛਾ। ਓਕੇ, ਠੀਕ ਹੈ ਜੀ।
ਹਾਂਜੀ, ਉਹ ਪ੍ਰਧਾਨ ਜੀ ਨੇ ਵੀ ਕਿਹਾ ਜੀ, MLA ਸਾਹਿਬ ਨੇ ਵੀ ਕਿਹਾ ਵੀ ਪਹਿਲ ਦੇ ਆਧਾਰ 'ਤੇ ਉਹ ਕਰ ਦਿਓ ਵੀ ਪਾਣੀ ਦੀ ਸਮੱਸਿਆ ਕਿਸੇ ਨੂੰ ਵੀ ਆਉਣੀ ਨਹੀਂ ਚਾਹੀਦੀ।
ਚਲੋ ਠੀਕ ਹੈ ਜੀ, ਠੀਕ ਹੈ।
ਚਲੋ ਹਨੀ ਭਾਜੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
Thank
ਤੇ ਬਾਕੀ ਤੁਸੀਂ ਜੁੜੇ ਰਹੋ pb20balachaur ਦੇ ਚੈਨਲ ਨਾਲ। ਮੈਂ ਤਾਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ ਕੋਈ ਨਾ ਕੋਈ ਨਵੀਂ ਅਪਡੇਟ ਦਿੰਦਾ ਹੀ ਰਹੂੰਗਾ ਜੀ। ਧੰਨਵਾਦ।